ਇਹ ਕਾਰਜ ਕਰਦੇ ਨੇ, ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ। ਜਿੱਥੇ ਮਨੁੱਖ ਇਸ ਭਵਜਲ ਭਾਵ ਦੁਨਿਆਵੀ ਦੁਨੀਆ ਤੋਂ ਪਾਰ ਲੰਘ ਜਾਂਦੇ ਨੇ, ਉੱਥੇ ਹੀ ਉਹਨਾਂ ਮਨੁੱਖਾਂ ਦਾ ਜਿਹੜਾ ਜਨਮ ਮਰਨ ਦਾ ਗੇਟ ਹੈ ਉਹ ਨਾਸ਼ ਹੋ ਜਾਂਦਾ ਹੈ। ਕਿਉਂਕਿ ਮਨੁੱਖ ਜਦੋਂ ਸ਼ਰਧਾ ਭਾਵਨਾ ਦੇ ਨਾਲ ਆ ਕੇ ਗੁਰੂ ਘਰ ਦੇ ਵਿੱਚ ਆਉਂਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਜੋ ਕੁਝ ਮੰਗਦਾ ਹੈ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਜੋ ਮਾਗਹਿ ਠਾਕੁਰ ਅਪਨੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿ ਜਿਹੜਾ ਕੋਈ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆ ਕੇ ਜੋ ਕੁਝ ਮੰਗਦਾ ਹੈ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਇਹ ਜਿਹੜਾ ਤਪ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ, ਵੱਡੇ ਸਾਹਿਬਜ਼ਾਦੇ ਭਗਵਾਨ ਬਾਬਾ ਸ੍ਰੀ ਚੰਦ ਜੀ ਦਾ, ਤੇ ਜਿਹੜਾ ਇੱਥੇ ਵੀ ਕੋਈ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਇਹਨਾਂ ਦੇ ਦੁਆਰੇ ਤੇ ਆਉਂਦਾ ਤੇ ਜੋ ਕੁਝ ਮੰਗਦਾ ਹੈ ਉਸ ਨੂੰ ਪ੍ਰਾਪਤ ਹੋ ਜਾਂਦਾ। ਸਾਖੀਕਾਰ ਦੱਸਦੇ ਹਨ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਭਾਈ ਕਮਲੀਆ ਜੀ ਇਸ ਸੰਸਾਰ ਨੂੰ ਤਾਰਦੇ ਹੋਏ ਜਗਨਨਾਥਪੁਰੀ ਵਿੱਚ ਪਹੁੰਚਦੇ ਨੇ। ਜਦੋਂ ਜਗਨਨਾਥਪੁਰੀ ਪਹੁੰਚਦੇ ਨੇ, ਉੱਥੋਂ ਦਾ ਜਿਹੜਾ ਰਾਜਾ ਉਦੈ ਸੈਨ, ਜਿਸ ਦੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੈ, ਉਸ ਦਾ ਵਜ਼ੀਰ ਆ ਜਿਹੜਾ ਨਾਨੂ ਪੰਡਤ। ਨਾਨੂ ਪੰਡਤ ਜਦੋਂ ਵੇਖਦਾ, ਕਿਉਂਕਿ ਉਹ ਭਗਵਾਨ ਬਾਬਾ ਸ੍ਰੀ ਚੰਦ ਜੀ ਦੀਆਂ ਕਰਾਮਾਤਾਂ ਤੋਂ ਬਹੁਤ ਪ੍ਰਭਾਵਿਤ ਸੀ, ਤੇ ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਜਗਨਨਾਥਪੁਰੀ ਦੇ ਵਿੱਚ ਪਹੁੰਚਦੇ ਨੇ ਤੇ ਉੱਥੋਂ ਦੇ ਲੋਕ ਜਿਹੜੇ ਜੋ ਵੀ ਭਗਵਾਨ ਬਾਬਾ ਸ੍ਰੀ ਚੰਦ ਜੀ ਕੋਲ ਜਾ ਕੇ ਮੰਗਦੇ ਨੇ ਤੇ ਉਹ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਤੇ ਇਹ ਸਾਰੀਆਂ ਕਰਾਮਾਤਾਂ ਵੇਖ ਕੇ ਨਾਨੂ ਪੰਡਤ ਜਿਹੜਾ ਭਗਵਾਨ ਬਾਬਾ ਸ੍ਰੀ ਚੰਦ ਦੀ ਕਰਾਮਾਤਾਂ ਨੂੰ ਵੇਖਦਾ ਹੋਇਆ ਉਹ ਜਾ ਕੇ ਰਾਜਾ ਉਦੈ ਸੈਨ ਨੂੰ ਜਾ ਕੇ ਸਾਰੀ ਵਾਰਤਾ ਦੱਸਦਾ ਹੈ। ਕਹਿੰਦਾ, ਰਾਜਨ, ਤੇਰੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੈ, ਮੈਂ ਅੱਜ ਇੱਕ ਐਸੇ ਸਾਧੂ ਨੂੰ ਮਿਲ ਕੇ ਆਇਆ, ਐਸੇ ਸਾਧੂ ਦੇ ਦਰਸ਼ਨ ਕਰਕੇ ਆਇਆ, ਜੇ ਤੂੰ ਉਹਦੇ ਕੋਲ ਜਾ ਕੇ ਆਪਣੇ ਫਰਿਆਦ ਕਰੇਗਾ, ਆਪਣੇ ਉਸ ਦੇ ਕੋਲ ਜਾ ਕੇ ਜੋ ਕੁਝ ਮੰਗੇਗਾ ਉਹ ਤੈਨੂੰ ਪ੍ਰਾਪਤ ਹੋ ਜਾਵੇਗਾ। ਉਹ ਫਿਰ ਹੀਰੇ ਮੋਤੀ ਲੈ ਕੇ ਆਪਣੀ ਰਾਣੀ ਨੂੰ ਨਾਲ ਲੈ ਕੇ, ਨੌਕਰ ਚਾਕਰ ਨਾਲ ਲੈ ਕੇ ਉਹ ਭਗਵਾਨ ਬਾਬਾ ਸ੍ਰੀ ਚੰਦ ਜਿੱਥੇ ਉਹਨਾਂ ਨੇ ਧੂਣਾ ਲਾਇਆ ਹੋਇਆ ਸੀ ਉੱਥੇ ਜਾ ਕੇ ਪਹੁੰਚ ਜਾਂਦਾ ਹੈ। ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਦੀ ਅੱਖਾਂ ਜਿਹੜੀਆਂ ਮੁੰਦੀਆਂ ਹੋਈਆਂ ਸਨ, ਤੇ ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਆਪਣੀਆਂ ਅੱਖਾਂ ਖੋਲ੍ਹਦੇ ਨੇ, ਸਾਹਮਣੇ ਦੇਖਦੇ ਨੇ ਕਿ ਹੀਰੇ ਮੋਤੀ ਦੇ ਥਾਲ ਪਏ ਹੋਏ ਨੇ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਪੁੱਛਣ ਲੱਗੇ ਕਿ ਇਹ ਕੌਣ ਲੈ ਕੇ ਆਇਆ? ਤੇ ਉਹਨਾਂ ਨੇ ਕਿਹਾ ਕਿ ਇੱਥੋਂ ਦਾ ਰਾਜਾ ਜਿਹੜਾ ਉਦੇ ਸੈਨ ਆ, ਇਹ ਉਹ ਲੈ ਕੇ ਆਇਆ, ਕਿਉਂਕਿ ਇਸ ਦੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੈ। ਤੇ ਰਾਜਾ ਉਦੇ ਸੈਨ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਚਰਨਾਂ ਦੇ ਵਿੱਚ ਡਿੱਗ ਜਾਂਦਾ ਕਿ ਭਗਵਾਨ ਜੀ, ਭੋਲੇਨਾਥ ਜੀ, ਮੇਰੇ ਉੱਤੇ ਕਿਰਪਾ ਕਰੋ, ਮੇਰੇ ਐਡੇ ਵੱਡੇ ਰਾਜਨ ਦਾ ਮੈਂ ਰਾਜ ਦਾ ਸਾਂਭ ਰਿਹਾ ਹਾਂ, ਐਡੇ ਵੱਡੇ ਵਜ਼ੀਰਾਂ ਦਾ ਮੈਂ ਮਾਲਕ ਹਾਂ, ਮੈਂ ਇੱਥੋਂ ਦਾ ਬਾਦਸ਼ਾਹ ਹਾਂ, ਪਰ ਮੈਂ ਇੱਕ ਗੱਲ ਚੀਜ਼ ਦਾ ਇੱਕ ਚੀਜ਼ ਦਾ ਮੈਂ ਨੌਕਰ ਰਹਿ ਗਿਆ, ਕਿਉਂਕਿ ਮੇਰੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੈਗਾ। ਮੇਰੇ ਉੱਤੇ ਕਿਰਪਾ ਕਰੋ, ਕਿਉਂਕਿ ਜਿਸ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੁੰਦਾ ਉਸ ਕੁੱਲ ਦਾ ਨਾਸ਼ ਹੋ ਜਾਂਦਾ। ਮੇਰੇ ਤੇ ਕਿਰਪਾ ਕਰੋ, ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ਿਸ਼ ਕਰੋ। ਜਦੋਂ ਇਹ ਸਾਰੀਆਂ ਮਿੰਨਤਾਂ ਦੇਖਦਾ, ਉਸ ਦੇ ਤਰਲੇ ਮਿੰਨਤ ਨੂੰ ਦੇਖਦੇ ਹੋਏ ਭਗਵਾਨ ਬਾਬਾ ਸ੍ਰੀ ਚੰਦ ਜੀ ਉਸ ਦੇ ਉੱਤੇ ਬਹੁਤ ਪ੍ਰਭਾਵਿਤ ਹੁੰਦੇ ਨੇ, ਉਸ ਤੋਂ ਬਹੁਤ ਖੁਸ਼ ਹੁੰਦੇ ਨੇ। ਤੇ ਜਦੋਂ ਖੁਸ਼ ਹੁੰਦੇ ਨੇ ਤੇ ਉਹ ਕਹਿੰਦੇ ਨੇ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਉਸ ਨੂੰ ਵਰ ਦਿੰਦੇ ਨੇ ਕਿ ਤੇਰੇ ਘਰ ਦੇ ਵਿੱਚ ਦੁੱਧ ਦੇ ਨਾਲੋਂ ਸੋਹਣਾ, ਮੱਖਣ ਦੇ ਨਾਲੋਂ ਚਿੱਟਾ ਜਿਹੜਾ ਤੇਰੇ ਘਰ ਦੇ ਵਿੱਚ ਪੁੱਤਰ ਪੈਦਾ ਹੋਵੇਗਾ। ਜਦੋਂ ਪੁੱਤਰ ਪੈਦਾ ਹੋਵੇਗਾ ਤਾਂ ਜਿਹੜੀਆਂ ਇਹ ਬਖਸ਼ਿਸ਼ਾਂ ਲੈ ਕੇ ਜਿਹੜਾ ਰਾਜਾ ਉਦੈ ਸੈਨ ਜਿਹੜਾ ਬਹੁਤ ਖੁਸ਼ ਹੁੰਦਾ ਹੈ। ਤੇ ਫਿਰ ਜਦੋਂ ਖੁਸ਼ ਹੁੰਦਾ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਤੋਂ ਆਗਿਆ ਲੈ ਕੇ ਉਹ ਆਪਣੇ ਮਹਿਲਾਂ ਦੇ ਵਿੱਚ ਆ ਜਾਂਦਾ ਹੈ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨਾਲ ਕਹਿਣ ਲੱਗੇ ਕਿ ਤੂੰ ਜਾ ਕੇ ਗਰੀਬਾਂ ਨੂੰ ਦਾਨ ਕਰਨਾ, ਖੁੱਲ੍ਹਾ ਦਾਨ ਕਰਨਾ ਹੈ। ਤੇ ਕਿਸੇ ਜਿਸ ਦੇ ਘਰ ਦੇ ਵਿੱਚ ਕੋਈ ਕੱਪੜੇ ਨਹੀਂ ਉਸ ਨੂੰ ਕੱਪੜੇ ਦੇਣੇ, ਜਿਸ ਘਰ ਦੇ ਵਿੱਚ ਕੋਈ ਭੋਜਨ ਨਹੀਂ ਹੈਗਾ ਉਸ ਨੂੰ ਤੂੰ ਭੋਜਨ ਦੇਣਾ। ਭਾਵ ਕਿ ਤੂੰ ਸਾਰਿਆਂ ਦਾ ਜਿਹੜਾ ਤੇਰੇ ਦਰਬਾਰੇ ਦੇ ਉੱਤੇ ਆ ਕੇ ਜੋ ਤੇਰੇ ਕੋਲ ਮੰਗੇਗਾ ਉਹ ਤੂੰ ਉਸ ਨੂੰ ਦੇਣਾ ਹੈ। ਜਿਹੜਾ ਵੀ ਕੋਈ ਦਰਬਾਰੇ ਤੇ ਆਵੇ ਉਸ ਨੂੰ ਖਾਲੀ ਨਹੀਂ ਮੋੜਨਾ। ਭਗਵਾਨ ਬਾਬਾ ਸ੍ਰੀ ਚੰਦ ਜੀ ਤੋਂ ਅਸੀਸਾਂ ਲੈ ਕੇ ਰਾਜਾ ਉਦੈ ਸੈਨ ਆਪਣੇ ਮਹਿਲਾਂ ਦੇ ਵਿੱਚ ਆ ਜਾਂਦਾ। ਸਮਾਂ ਆਉਂਦਾ ਹੈ 10 ਮਹੀਨਿਆਂ ਬਾਅਦ ਜਿਹੜਾ ਉਸਦੇ ਘਰ ਦੇ ਵਿੱਚ ਇੱਕ ਬਹੁਤ ਸੋਹਣਾ ਸੁੰਦਰ ਪੈਦਾ ਹੁੰਦਾ ਹੈ, ਪੁੱਤਰ ਪੈਦਾ ਹੁੰਦਾ ਹੈ, ਜਿਸ ਨੇ ਸਾਰੇ ਜਗਨਨਾਥਪੁਰੀ ਨੂੰ ਜਗਮਾ ਦਿੱਤਾ ਸੀ। ਤੇ ਜਦੋਂ ਉਸਦੇ ਘਰ ਦੇ ਵਿੱਚ ਪੁੱਤਰ ਹੋਇਆ ਤੇ ਜੋ ਵੀ ਕੁਝ ਜਿਹੜਾ ਵੀ ਕੋਈ ਭਿਖਾਰੀ ਜਾਂ ਕੋਈ ਵੀ ਮੰਗਦਾ ਉਸਦੇ ਮਹਿਲਾਂ ਦੇ ਵਿੱਚ ਆਉਂਦਾ ਤੇ ਜੋ ਕੁਝ ਮੰਗਦਾ ਤੇ ਉਹ ਉਸ ਨੂੰ ਦੇ ਦਿੰਦਾ। ਜੇ ਕੋਈ ਕੱਪੜੇ ਮੰਗਦਾ ਤੇ ਰਾਜਾ ਉਸ ਨੂੰ ਕੱਪੜੇ ਦਿੰਦਾ, ਜੇ ਕੋਈ ਭੋਜਨ ਮੰਗਦਾ ਤੇ ਰਾਜਾ ਉਸ ਨੂੰ ਭੋਜਨ ਦਿੰਦਾ। ਤੇ ਰਾਜਾ ਜਿਹੜਾ ਉਹਨੇ ਰਾਜ ਮਹਿਲਾਂ ਦੇ ਵਿੱਚ ਮਠਿਆਈਆਂ ਵੰਡਣੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਰਾਜ ਮਹਿਲਾਂ ਦੇ ਵਿੱਚ ਮਠਿਆਈਆਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਫਿਰ ਜਨਮ ਪੱਤਰੀ ਦਾ ਸਮਾਂ ਆਇਆ ਤੇ ਪੰਡਤਾਂ ਨੇ ਉਸ ਦੀ ਖੁਸ਼ੀ ਦੇ ਵਿੱਚ ਰੰਗ ਵਿੱਚ ਭੰਗ ਪਾ ਦਿੱਤੀ ਤੇ ਰਾਜੇ ਨੂੰ ਇੱਕ ਵਹਿਮ ਪਾ ਦਿੱਤਾ ਕਿ ਰਾਜਨ, ਤੇਰਾ ਪੁੱਤਰ ਜਿਹੜਾ 11 ਸਾਲ 11 ਮਹੀਨੇ ਤੇ 11 ਦਿਨ ਹੀ ਕੱਢੇਗਾ ਤੇ ਇਸ ਤੋਂ ਬਾਅਦ ਜਿਹੜੀ ਇਸ ਦੀ ਮੌਤ ਹੋ ਜਾਵੇਗੀ, ਇਹ ਤੈਨੂੰ ਦੁੱਖ ਜਿਹੜਾ ਝੱਲਣਾ ਪਵੇਗਾ। ਜਦੋਂ ਇਹ ਆ ਕੇ ਪੰਡਤਾਂ ਨੇ ਸਭ ਕੁਝ ਉਸ ਨੂੰ ਦੱਸਿਆ ਤੇ ਜਿਹੜਾ ਉਸ ਦੇ ਵਿੱਚ ਜੱਗ ਦਾ ਤੀਰ ਜਿਹੜਾ ਉਸ ਦੇ ਪਿੱਠ ਦੇ ਵਿੱਚ ਮਾਰ ਦਿੱਤਾ। ਇਹ ਸੁਣ ਕੇ ਜਿਹੜਾ ਰਾਜਾ ਜਿਹੜਾ ਬਹੁਤ ਦੁਖੀ ਹੁੰਦਾ। ਜਦੋਂ ਰਾਜਾ ਬਹੁਤ ਦੁਖੀ ਹੁੰਦਾ ਤੇ ਉਸ ਦੀ ਰਾਣੀ ਕਹਿਣ ਲੱਗੀ, ਭਰਵਾਸਾ ਦੇਣ ਲੱਗੀ, ਭਾਵ ਦੇ ਨਾਲ ਹੀ ਉਸ ਦੇ ਨੌਕਰ ਚਾਕਰ ਭਰਵਾਸਾ ਦੇਣ ਲੱਗੇ ਕਿ ਰਾਜਨ, ਜਿੰਨਾ ਚਿਰ ਤੇਰਾ ਪੁੱਤਰ ਹੈ ਤੇ ਓਨਾ ਚਿਰ ਤੂੰ ਆਪਣੇ ਪੁੱਤਰ ਤੋਂ ਸੁੱਖ ਪ੍ਰਾਪਤ ਕਰ ਸਕਦਾ, ਸਾਖੀਕਾਰ ਇੱਥੋਂ ਤੱਕ ਦੱਸਦੇ ਹਨ ਕਿ ਫਿਰ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਇੱਥੋਂ ਤੱਕ ਜੇ ਇਹ ਮਹਿਸੂਸ ਕਰ, ਜੇ ਤੇਰੇ ਘਰ ਦੇ ਵਿੱਚ ਕੋਈ ਪੁੱਤ ਨਾ ਹੁੰਦਾ ਤਾਂ ਇਹ ਵੀ ਦੁੱਖ ਤੂੰ ਝੱਲਣਾ ਸੀ। ਜਿੰਨਾ ਚਿਰ ਤੇਰੇ ਘਰ ਦੇ ਵਿੱਚ ਪੁੱਤਰ ਹੈਗਾ, ਤੂੰ ਇਸ ਦੇ ਕੋਲੋਂ ਖੁਸ਼ੀਆਂ ਪ੍ਰਾਪਤ ਕਰ ਸਕਦਾ, ਤੂੰ ਇਸ ਦੇ ਕੋਲੋਂ ਆਪਣਾ ਪਿਆਰ ਪ੍ਰਾਪਤ ਕਰ ਸਕਦਾ ਤੇ ਇਸ ਨੂੰ ਤੂੰ ਪਿਓ ਦਾ ਪਿਆਰ ਜਿਹੜਾ ਦੇ ਸਕਦਾ। ਫਿਰ ਸਾਖੀਕਾਰ ਦੱਸਦੇ ਹਨ ਕਿ ਉਹ ਸਮਾਂ ਆਉਂਦਾ ਹੈ ਜਦੋਂ ਉਸ ਪੁੱਤਰ ਦਾ ਮਰਨ ਦਾ ਸਮਾਂ ਆਉਂਦਾ, 2 ਮਹੀਨੇ ਰਹਿ ਜਾਂਦੇ, ਤਾਂ ਉਹ ਜਿਹੜਾ ਉਸ ਨੂੰ ਸ਼ਾਹੀ ਕੱਪੜੇ ਬਣਾ ਕੇ ਨੌਕਰਾਂ ਚਾਕਰਾਂ ਦੇ ਨਾਲ ਜਾ ਕੇ, ਨੌਕਰਾਂ ਚਾਕਰਾਂ ਦੇ ਨਾਲ ਜਾ ਕੇ ਉਸ ਬੱਚੇ ਨੂੰ ਜਿਹੜਾ ਜੰਗਲਾਂ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ। ਜਦੋਂ ਜੰਗਲਾਂ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ ਤਾਂ ਉਹ ਜਿਹੜਾ ਬੱਚਾ, ਜਿਹੜਾ ਬਾਲਕ ਜਿਹੜਾ ਉਹ ਜਿਹੜਾ ਜੰਗਲਾਂ ਦੇ ਵਿੱਚ ਭਟਕਦਾ ਭਟਕਦਾ ਫਿਰ ਰਾਜਾ ਬਾਬਾ ਸ਼੍ਰੀ ਚੰਦ ਜੀ ਦੇ ਦੁਆਰੇ ਤੇ ਜਾ ਕੇ ਪਹੁੰਚਦਾ, ਉਹਨਾਂ ਦੇ ਧੂਣੇ ਤੇ ਜਾ ਕੇ ਪਹੁੰਚ ਜਾਂਦਾ ਹੈ। ਜਦੋਂ ਧੂਣੇ ਤੇ ਪਹੁੰਚ ਜਾਂਦਾ ਤੇ ਭਗਵਾਨ ਬਾਬਾ ਸ਼੍ਰੀ ਚੰਦ ਜੀ ਪੁੱਛਣ ਲੱਗੇ ਕਿ ਬਾਲਕ ਤੂੰ ਕੌਣ ਹੈ? ਤਾਂ ਉਹ ਬਾਲਕ ਨੇ ਜਦੋਂ ਕਿਹਾ ਕਿ ਕਹਿੰਦਾ ਭਗਵਾਨ ਬਾਬਾ ਸ਼੍ਰੀ ਚੰਦ ਜੀ, ਭਗਵਾਨ ਜੀ, ਭੋਲੇਨਾਥ ਜੀ, ਮੈਂ ਇੱਥੋਂ ਦੇ ਬਾਦਸ਼ਾਹ ਰਾਜਾ ਉਦੇ ਸੈਨ ਦਾ ਪੁੱਤਰ ਹਾਂ ਤੇ ਮੈਂ ਕਿਸੇ ਫਕੀਰ ਦੇ ਆਸ਼ੀਰਵਾਦ ਦੇ ਨਾਲ ਪੈਦਾ ਹੋਇਆ ਸਾਂ, ਪਰ ਮੇਰੇ ਘਰ ਦੇ ਵਿੱਚ ਪੰਡਤ ਆਏ ਸਨ, ਬ੍ਰਾਹਮਣ ਆਏ ਸਨ, ਉਹਨਾਂ ਨੇ ਮੇਰਾ ਜਨਮ ਜਦੋਂ ਜਨਮ ਪੱਤਰੀ ਬਣਾਉਣ ਲੱਗੇ ਤਾਂ ਮੇਰੇ ਪਿਤਾ ਨੂੰ ਜਿਹੜਾ ਇੱਕ ਵਹਿਮ ਪਾ ਦਿੱਤਾ ਕਿ ਇਹ ਜਿਹੜਾ ਬੱਚਾ ਹੈ 11 ਸਾਲ 11 ਮਹੀਨੇ ਤੇ 11 ਦਿਨ ਹੀ ਕੱਢੇਗਾ, ਇਸ ਤੋਂ ਬਾਅਦ ਜਿਹੜੀ ਇਸ ਦੀ ਮੌਤ ਹੋ ਜਾਵੇਗੀ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਉਸ ਦੇ ਸਿਰ ਦੇ ਉੱਤੇ ਹੱਥ ਰੱਖਦੇ ਹੋਏ ਕਹਿੰਦੇ ਨੇ ਕਿ ਅਸੀਂ ਉਹਨਾਂ ਬਾਹਮਣਾਂ ਦੀ ਲੀਕ ਦੇ ਵਿੱਚ ਇੱਕ ਹੋਰ ਲੀਕ ਮਾਰ ਦਿੰਦੇ ਹਾਂ, ਇਹ ਬੱਚਾ ਜਿਹੜਾ 11 ਸਾਲ 11 ਮਹੀਨੇ 11 ਦਿਨ ਨਹੀਂ ਕੱਢੇਗਾ, ਇਸ ਦਾ ਭਾਵ ਹੈ ਕਿ ਇਹ ਬੱਚਾ ਜਿਹੜਾ 111 ਸਾਲ ਕੱਢੇਗਾ। ਕਿ ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦੁਆਰੇ ਤੇ ਆਉਂਦਾ ਹੈ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਐਸੀ ਕਿਰਪਾ ਕਰਦੇ ਉਸ ਦੀਆਂ ਉਮਰਾਂ ਵੀ ਵਧਾ ਦਿੰਦੇ ਨੇ, ਜਿਹੜਾ ਕੋਈ ਸੱਚੇ ਹਿਰਦੇ ਦੇ ਨਾਲ ਭਗਵਾਨ ਬਾਬਾ ਸ੍ਰੀ ਚੰਦ ਦੇ ਦੁਆਰੇ ਤੇ ਆਉਂਦਾ ਹੈ। ਇਸੇ ਕਰਕੇ ਗੁਰਬਾਣੀ ਦਾ ਫਰਮਾਨ ਹੈ, ਜੋ ਮਾਗਹਿ ਠਾਕੁਰ ਅਪਨੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਊਹਾ ਸੱਚ ਹੋਵੈ। ਕਿ ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਉਂਦਾ ਹੈ ਤੇ ਜੋ ਕੁਝ ਮੰਗਦਾ ਹੈ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਜੋ ਇੱਛਾ ਸੋਈ ਫਲ ਪਾਵੇ, ਸਾਧ ਕੇ ਸੰਗ ਨਾ ਬਿਰਥਾ ਜਾਵੇ। ਕਿ ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਮੰਗਦਾ ਹੈ। ਤੇ ਫਿਰ ਸਾਹਿਬ ਜੀ ਨਾਲ ਹੀ ਕਹਿੰਦੇ, ਫਿਰ ਸਾਧ ਸੰਗਤ ਕਿਹੋ ਜਿਹੀ ਹੋਣੀ ਚਾਹੀਦੀ ਜਿੱਥੇ ਸਭ ਕੁਝ ਪ੍ਰਾਪਤ ਹੋਵੇ? ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਸਾਧ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ। ਕਿ ਸਾਧ ਸੰਗਤ ਵੀ ਫਿਰ ਇਹੋ ਜਿਹੀ ਹੋਣੀ ਚਾਹੀਦੀ ਆ ਜਿੱਥੇ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੋਵੇ। ਕਿਉਂਕਿ ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇੱਕ ਵਾਹਿਗੁਰੂ, ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਂਦੇ ਨੇ।